ਫੋਰਟਿਸ ਹਸਪਤਾਲ ਅਤੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲੀਆਂ ਧਮਕੀਆਂ, ਸੁਰੱਖਿਆ ਏਜੰਸੀਆਂ ਹਾਈ ਅਲਰਟ ਤੇ। ਪੰਜਾਬ ਦੇ ਮੋਹਾਲੀ ਵਿੱਚ ਫੋਰਟਿਸ ਹਸਪਤਾਲ ਅਤੇ ਆਲੇ-ਦੁਆਲੇ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੁਪਹਿਰ ਕਰੀਬ 1:15 ਵਜੇ ਮਿਲੀ। ਸੂਚਨਾ ਮਿਲਣ ਤੇ ਪੰਜਾਬ ਪੁਲਿਸ ਅਤੇ ਹੋਰ ਸੁਰੱਖਿਆ ਏਜੰਸੀਆਂ ਤੁਰੰਤ ਅਲਰਟ ਹੋ ਗਈਆਂ ਅਤੇ ਪੂਰੇ ਖੇਤਰ ਵਿੱਚ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਲਾਜ ਲਈ ਹਸਪਤਾਲ ਵਿੱਚ ਦਾਖਲ ਹਨ, ਜਿਸ ਕਾਰਨ ਸੁਰੱਖਿਆ ਹੋਰ ਸਖਤ ਕਰ ਦਿੱਤੀ ਗਈ ਹੈ। ਪੁਲਿਸ ਨੇ ਹਸਪਤਾਲ ਦੇ ਕੰਪਲੈਕਸ ਅਤੇ ਆਲੇ-ਦੁਆਲੇ ਦੇ ਸੰਵੇਦਨਸ਼ੀਲ ਖੇਤਰਾਂ ਦੀ ਤਲਾਸ਼ੀ ਲਈ ਹੈ ਅਤੇ ਸੁਰੱਖਿਆ ਘੇਰਾ ਸਖਤ ਕਰ ਦਿੱਤਾ ਹੈ। ਮੁੱਢਲੀ ਜਾਣਕਾਰੀ ਅਨੁਸਾਰ ਇਹ ਧਮਕੀ ਖਾਲਿਸਤਾਨ ਨੈਸ਼ਨਲ ਆਰਮੀ ਦੇ ਨਾਮ ਤੇ ਜਾਰੀ ਕੀਤੀ ਗਈ ਸੀ। ਹਾਲਾਂਕਿ ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਮੋਹਾਲੀ ਅਤੇ ਚੰਡੀਗੜ੍ਹ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਗਈਆਂ ਹਨ, ਜੋ ਬਾਅਦ ਵਿੱਚ ਝੂਠੀਆਂ ਸਾਬਤ ਹੋਈਆਂ। ਇਸ ਦੇ ਬਾਵਜੂਦ ਪੁਲਿਸ ਪੂਰੀ ਮੁਸਤੈਦੀ ਨਾਲ ਮਾਮਲੇ ਦੀ ਜਾਂਚ ਕਰ ਰਹੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸੁਰੱਖਿਆ ਏਜੰਸੀਆਂ ਤਕਨੀਕੀ ਅਤੇ ਖੁਫੀਆ ਜਾਣਕਾਰੀ ਦੇ ਆਧਾਰ ਤੇ ਧਮਕੀ ਦੇਣ ਵਾਲਿਆਂ ਦੀ ਪਛਾਣ ਕਰਨ ਲਈ ਕੰਮ ਕਰ ਰਹੀਆਂ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਰਣਵੀਰ ਸਿੰਘ ਲਾਲੜੂ ਦੀ ਵਿਸ਼ੇਸ਼ ਰਿਪੋਰਟ।
ਸਰ, ਕੋਈ ਧਮਕੀ ਆਈ ਹੈ ਫੋਰਟਿਸ ਹਸਪੀਟਲ?
ਇਹ ਬੇਸਿਕਲੀ ਜੀ ਜਿਹੜੇ ਪੁਰਾਣੇ ਪੈਟਰਨ ਤੇ ਸਕੂਲਸ ਦੀ ਮੇਲ ਤੇ ਧਮਕੀ ਆਈ ਸੀ ਫੋਰਟਿਸ ਹਸਪੀਟਲ ਦੇ ਸੰਬੰਧੀ ਵੀ ਇਹਨੂੰ ਇਹ 'ਚ ਸੇਮ ਬੰਬ ਬਲਾਸਟ ਕਰਾਂਗੇ ਆਪਾਂ, ਤੇ ਉਹਦੇ ਬਾਅਦ ਹੀ ਆਪਾਂ ਆਪਣੀ ਜਿਹੜੀ ਐਂਟੀ ਸੈਬੋਟੇਜ ਟੀਮਸ ਹੈ, ਉਹਨਾਂ ਨੂੰ ਇਮੀਡੀਏਟਲੀ ਐਕਟਿਵ ਕਰਕੇ ਪੰਜ ਸਾਡੀ ਏਐਸ ਟੀਮਸ ਲੱਗੀਆਂ। ਇਮੀਡੀਏਟਲੀ ਇਸ ਪੂਰੇ ਏਰੀਆ ਦੀ ਜਿਹੜੀ ਨਾਨ ਐਸੈਂਸ਼ੀਅਲ ਸਰਵਿਸਿਜ਼ ਆ, ਉਹਨਾਂ ਨੂੰ ਹਾਲਟ ਕਰਕੇ ਏਐਸ ਕਰਾਇਆ ਗਿਆ। ਇਸ ਤੋਂ ਇਲਾਵਾ ਜੀ ਸਾਈਮਲਟੇਨੀਅਸਲੀ ਕਿਉਂਕਿ ਸਕੂਲਸ ਨੂੰ ਥ੍ਰੈਟ ਆਈ ਸੀ ਤੇ ਸਕੂਲਸ ਦੀ ਵੀ ਪੈਰਲਲੀ ਜਿਹੜੀ ਏਐਸ ਚੱਲ ਰਹੀ ਹੈ। ਤੇ ਮੈਂ ਵਚਨਬੱਧ ਹਾਂ, ਮੋਹਾਲੀ ਪੁਲਿਸ ਵਚਨਬੱਧ ਹੈ ਕਿ ਜਿੰਨੀ ਵੀ ਸੇਫਟੀ ਐਂਡ ਸਿਕਿਉਰਿਟੀ ਹੈ ਸੀਐਮ ਸਾਹਿਬ ਦੀ ਤੇ ਸਕੂਲਸ ਦੀ, ਉਹ ਆਪਾਂ ਪੂਰੀ ਪੁਰਜ਼ੋਰ ਤਰੀਕੇ ਨਾਲ ਕਰਾਂਗੇ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪੁਰਾਣੀ ਜਿਹੜੀ ਥ੍ਰੈਟ ਕਾਲ ਸੀ, ਜਿਹੜੀ ਇਸ ਤੋਂ ਪਿਛਲੀ ਆਈ ਸੀ, ਉਹਦਾ ਜਦੋਂ ਆਪਾਂ ਟੈਕਨੀਕਲ ਡਿਟੇਲਸ ਲਿੱਤੀਆਂ ਸੀ, ਇਹਦਾ ਜਿਹੜਾ ਆਈਪੀ ਐਡਰੈਸ ਉਹ USA ਦਾ ਆਇਆ ਸੀ ਤੇ ਜਿਹੜਾ ਇੱਕ ਕੋਈ ਰਿਕਵਰੀ ਈਮੇਲ ਸੀਗਾ, ਜਿਹੜਾ ਲਿੰਕ, ਉਹ ਬੰਗਲਾਦੇਸ਼ ਬੇਸ ਸੀ। ਉਹ ਸੇਮ ਹੀ ਈਮੇਲ ਐਡਰੈਸ ਤੋਂ ਆਇਆ ਤੇ ਇੱਕੋ ਈਮੇਲ ਐਡਰੈਸ ਤੋਂ ਇੱਕੋ ਜਿਹੜਾ ਆਈਪੀ ਰੂਟ ਕਰਕੇ, ਸਪੂਫ ਕਰਕੇ ਇਹ ਜਿਹੜੀਆਂ ਥ੍ਰੈਟ ਕਾਲਸ ਵਾਰ-ਵਾਰ ਆ ਰਹੀ ਹੈ। ਬਟ ਸਟਿਲ ਜ਼ੀਰੋ ਐਰਰ ਕਰਕੇ ਵੀ ਟੇਕ ਨੋ ਚਾਂਸਸ ਤੇ ਆਪਾਂ ਪੂਰੀ ਪ੍ਰੋਟੋਕਾਲ ਜਿਹੜਾ ਉਹ ਫੋਲੋ ਕਰੀਏ।
ਪਰ ਐਸਪੀ ਸਾਹਿਬ, ਪਹਿਲਾਂ ਵੀ ਪਹਿਲਾਂ ਵੀ
मुख्यमंत्री का भी कोई जिक्र है इसमें? मुख्यमंत्री का भी?
ਜੀ, ਸੀਐਮ ਸਾਹਿਬ ਦਾ ਵੀ ਜ਼ਿਕਰ ਹੈ ਜੀ।
ਚੈਕਿੰਗ ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਅੰਦਰ?
ਐਸਪੀ ਸਾਹਿਬ, ਸਵਾਲ ਇਹ ਹੈ ਕਿ ਪਹਿਲਾਂ ਵੀ ਸਕੂਲਸ ਨੂੰ ਧਮਕੀਆਂ ਆਈਆਂ ਨੇ, ਹਲੇ ਤੱਕ ਕੀ ਐਕਸ਼ਨ ਲਿੱਤਾ ਗਿਆ ਹੈ? ਸਾਈਬਰ ਸੈੱਲ ਕੀ ਕਰ ਰਿਹਾ ਫਿਲਹਾਲ ਦੇ ਲਈ?
ਬਿਲਕੁਲ ਜੀ, ਇਹਦੇ ਵਿੱਚ ਬਿਲਕੁਲ ਜੀ, ਇਹਦੇ ਵਿੱਚ ਜਿਹੜੀ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਹੈ, ਉਹ they are under ਵੇ।
ਕਿਉਂਕਿ ਦੁਬਾਰਾ ਧਮਕੀ ਆ ਗਈ ਉਸੇ ਆਈਪੀ ਐਡਰੈਸ ਤੋਂ ਜੇ ਤੁਸੀਂ ਕਹਿ ਰਹੇ ਹੋ।
ਇਹ ਬੇਸਿਕਲੀ ਜਿਵੇਂ ਬਰਾਊਜ਼ਰਸ ਹੁੰਦੇ ਆ ਡਿਫਰੈਂਟ, ਟੌਰ ਬਰਾਊਜ਼ਰ ਹੋ ਗਿਆ, ਉਹਦੇ ਨਾਲ ਸਪੂਫ ਕਰਕੇ ਆਈਪੀ ਇਹ ਅਲੱਗ-ਅਲੱਗ ਦੇਸ਼ਾਂ ਤੋਂ ਇਹ ਆਈਪੀ ਜਨਰੇਟ ਕੀਤੇ ਜਾਂਦੇ ਆ। ਉਹ ਜਿਵੇਂ ਇਹ ਵਾਲਾ ਜਿਹੜਾ ਜਨਰੇਟਡ ਆਈਪੀ ਹੈ, ਉਹ USA ਦਾ, ਜਿਹੜਾ ਪਿਛਲੀ ਵਾਰ ਆਇਆ ਸੀ, ਤੇ ਇਹਦੇ ਸੰਬੰਧੀ ਜਿਹੜਾ ਦੂਸਰਾ ਰਿਕਵਰੀ ਈਮੇਲ ਹੈ, ਉਹ ਬੰਗਲਾਦੇਸ਼ ਦਾ।
सीएम साहब को शिफ्ट किया जाएगा?
ਨਹੀਂ ਜੀ, ਹਜੇ ਫਿਲਹਾਲ ਏਐਸ 'ਚ ਕੁਝ ਨਹੀਂ ਇਦਾਂ ਦਾ ਹੈ ਤੇ our teams are alert, CM security is alert ਤੇ ਆਪਾਂ ਪੂਰੇ ਪ੍ਰੋਟੋਕਾਲ ਐਸਟੈਬਲਿਸ਼ ਕੀਤੇ ਹੋਏ ਨੇ।
ਇਸ ਵਾਰ ਕਿੰਨੇ ਸਕੂਲਾਂ ਨੂੰ ਆਈ
ਇਹ ਜੀ ਉਹੀ ਜਿਹੜਾ ਕਾਮਨ ਪਿਛਲੇ ਸਾਰੇ ਕਾਪੀ ਪੇਸਟ ਕਰਕੇ ਇਹਨਾਂ ਨੇ ਜਿੰਨੇ ਸਕੂਲ ਪਿਛਲੇ ਸੀ 16 ਦੇ ਕਰੀਬ, ਸਾਰਿਆਂ ਨੂੰ ਹੀ ਇੱਕੋ ਈਮੇਲ 'ਚ ਥ੍ਰੈਟ ਉਹੀ ਸੇਮ ਪੇਜ ਤੇ।
ਇਹ ਖਾਲਿਸਤਾਨ ਨਾਮ ਦਿੱਤਾ ਜਾਂਦਾ, ਮਤਲਬ ਜਿਹੜੀ ਈਮੇਲ ਜਿੱਥੋਂ ਆਉਂਦੀ ਹੈ, ਨਾਮ ਕੀ ਆ ਰਿਹਾ ਹੈ?
ਬਿਲਕੁਲ ਜੀ, ਹਜੇ ਤੱਕ ਤੇ ਹੋਕਸ ਈਮੇਲਸ ਹੀ ਹੈ। ਬਾਕੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਇਹਨਾਂ ਨੇ ਲੈਣਾ ਹੀ ਹੈ ਟੂ ਗੇਨ ਲੈਜੀਟੀਮੇਸੀ, ਤੇ ਉਹ ਇਮਟੀਰੀਅਲ ਹੈ ਜੀ।
ਠੀਕ।
ਠੀਕ ਹੈ।